ਬੀਤੇ ਦਿਨ ਪਿੰਡ ਜੀਵਨ ਸਿੰਘ ਵਾਲਾ ਵਿਖੇ ਹਾਦਸਾਗ੍ਰਸਤ ਹੋਈ ਬੱਸ ਵਿੱਚ 6 ਧੀਆਂ ਦੀ ਮਾਤਾ ਪਰਮਜੀਤ ਕੌਰ ਵੀ ਸ਼ਾਮਲ ਸੀ, ਜੋ ਕਿ ਆਪਣੀ ਦੋ ਧੀਆਂ ਨਾਲ ਬੱਸ ਵਿੱਚ ਸਵਾਰ ਹੋ ਕੇ ਆਪਣੇ ਪੇਕੇ ਪਿੰਡ ਚੁੱਗੇ ਨੂੰ ਜਾ ਰਹੀ ਸੀ। ਭਾਵੇਂ ਕਿ ਉਸ ਦੀਆਂ ਦੋ ਬੇਟੀਆਂ ਜ਼ਿੰਦਗੀ ਦੀ ਜੰਗ ਜਿੱਤ ਗਈਆਂ ਹਨ, ਪਰ ਪਰਮਜੀਤ ਕੌਰ ਰੱਬ ਨੂੰ ਪਿਆਰੀ ਹੋ ਚੁੱਕੀ ਹੈ। ਪਰਮਜੀਤ ਕੌਰ ਦੀ ਮੌਤ ਤੋਂ ਬਾਅਦ ਤਲਵੰਡੀ ਸਾਬੋ ਦੇ ਸਿਵਲ ਹਸਪਤਾਲ ਵਿੱਚ ਮਾਹੌਲ ਪੂਰੀ ਤਰ੍ਹਾਂ ਗਮਗੀਨ ਹੋ ਗਿਆ ਤੇ ਵਾਰਸਾਂ ਦਾ ਵਿਰਲਾਪ ਝੱਲਿਆ ਨਹੀਂ ਜਾ ਰਿਹਾ ਸੀ। ਇਸ ਸੰਬੰਧੀ ਪਰਮਜੀਤ ਕੌਰ ਦੇ ਪਤੀ ਪ੍ਰੇਮ ਸਿੰਘ ਅਤੇ ਉਸ ਦੀ ਭੈਣ ਨੇ ਬੜੇ ਭਾਵੁਕ ਮਨ ਨਾਲ ਦੱਸਿਆ ਕਿ ਪਰਮਜੀਤ ਕੌਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਰਹੀ ਸੀ, ਪਰ ਰੱਬ ਨੇ ਹੋਰ ਹੀ ਭਾਣਾ ਵਰਤਾ ਦਿੱਤਾ। ਪਿੰਡ ਦੇ ਸਰਪੰਚ ਨੇ ਪੰਜਾਬ ਸਰਕਾਰ ਤੋਂ ਇਸ ਗਰੀਬ ਪਰਿਵਾਰ ਦੀ ਮਦਦ ਕਰਨ ਦੀ ਮੰਗ ਕੀਤੀ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਆ ਵੀਰੇ, ਮੈਂ ਭੈਣ ਆ ਉਹਦੀ ਵੱਡੀ। ਮੇਰੇ ਕੋਲੇ ਵਿਆਹੀ ਸੀ, ਮੈਂ ਬੜਾ ਵਿਆਹੀ, ਉਹ ਹੁਕਮ ਵਾਲੀ ਸੀ।
ਹਾਂ, ਕੀ ਨਾਂ ਸੀ ਉਹਨਾਂ ਦਾ?
ਪਰਮਜੀਤ ਸੀਗੀ ਵੀਰੇ ਉਹਦਾ ਨਾਂ। ਹੈਂ?
ਉਹਦੀ ਮੌਤ ਡੈਥ ਹੋਈ ਹੈ ਜੀ?
ਹਾਂ ਵੀਰੇ, ਕੱਲ ਬੱਸ 'ਚ ਹੋ ਗਈ ਵੀਰੇ ਡੈਥ। ਦੋ ਕੁੜੀਆਂ ਸੀ ਨਾਲ, ਉਹ ਠੀਕ ਨੇ। ਹੈਂ, ਵੱਡੀ ਨਾਲੋਂ ਛੋਟੀ ਐ ਇੱਕ, ਸਾਰੀਆਂ ਤੋਂ ਛੋਟੀ ਐ, ਦੂਜੀਆਂ ਘਰੇ ਨੇ ਵੀਰਾ। ਸਾਨੂੰ ਬਾਅਦ 'ਚ ਪਤਾ ਲੱਗਿਆ, ਅਸੀਂ ਦੋਨੇ ਭੈਣ ਭਣੋਈ ਆ ਗਏ।
ਪਤਾ ਲੱਗਿਆ ਕੀ ਗੱਲ ਹੋ
ਸਾਨੂੰ ਵੀਰੇ ਫੋਨ ਆ ਗਿਆ, ਇੱਥੇ ਸਾਡੇ ਕੁੜੀਆਂ ਵਿਆਹੀਆਂ ਸੀ ਤਾਏ ਦੀਆਂ।
ਕਿੱਥੇ ਜਾਂਦੀ ਸੀ ਉਹ?
ਉਹ ਮੇਰੇ ਪੇਕੇ ਜਾਂਦੀ ਸੀ, ਮੇਰੀ ਮਾਂ ਢਿੱਲੀ ਸੀ। ਚੁੱਗੇ ਆ ਵੀਰੇ, ਬਠਿੰਡੇ ਤੋਂ ਅੱਗੇ। ਇੰਨੀ ਦੂਰੋਂ ਚੜਾ ਕੇ ਮੇਰਾ ਭਣੋਈ ਆ ਗਿਆ ਗਾ। ਚੜਾ ਕੇ ਬੱਸ 12 ਵਜੇ ਸਰਦੂਲਗੜ੍ਹੋਂ ਬੱਸ ਚੜੀ ਐ, ਬੱਸ ਪਹੁੰਚੀ ਨਹੀਂ ਤਲਵੰਡੀ ਤੇ ਹਾਦਸਾ ਹੋ ਗਿਆ ਵੀਰਾ। ਸਾਨੂੰ ਪਤਾ ਹੀ ਨਹੀਂ ਸੀਗਾ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਤਾਂ ਉਸੇ ਟਾਈਮ ਹੀ ਕਹਿਤਾ ਵੀ ਮੇਰੀ ਭੈਣ ਐ। ਮੇਰੇ ਵੀਰਾ, ਅਸੀਂ ਕੀ ਮੰਗ ਕਰਨੀ ਆ, ਸਾਡੇ ਕੋਲੇ ਵੇਖ ਲਓ ਹੁਣ ਕੀ ਐ। ਦੋ ਭੈਣਾਂ ਸੀ, ਭਾਈ ਸਿੱਧਾ ਸੀ ਮੇਰਾ। ਹੈਂ, ਭਾਈ ਸਿੱਧਾ ਭਰਾਵਾ, ਮਾਂ ਸੀ, ਪਿਓ ਹੈ ਨਹੀਂ। ਹੈਂ, ਨਾ ਮਾਂ ਤੋਂ ਤੁਰਿਆ ਜਾਂਦਾ, ਨਾ ਪਾਲ ਸਕਦੀ ਐ। ਹੈਂ, ਮੈਂ ਕਿੰਨਾ ਕੁ ਪਾਲੂੰਗੀ? ਮੈਂ ਆਪਦਾ ਘਰ ਪਾਲੂੰਗੀ ਕਿ ਉਹਨਾਂ ਦੇ ਬੱਚੇ ਪਾਲੂੰਗੀ ਵੀਰਾ?
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ।
ਜੀ, ਕੱਲ ਜੋ ਹਾਦਸਾ ਹੋਇਆ, ਕੀ ਸੀ, ਕੌਣ ਸੀ ਤੁਹਾਡੇ ਨਾਲ?
ਮੇਰੀ ਬੇਟੀ ਸੀਗੀ, ਮਾਤਾ ਸਾਹਿਬ ਕੌਰ ਯੂਨੀਵਰਸਿਟੀ 'ਚ ਪੜ੍ਹਦੀ ਸੀਗੀ ਤੇ ਇੱਥੋਂ ਛੁੱਟੀਆਂ ਹੋਈਆਂ ਸੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੇ ਕਿੱਥੇ ਜਾ ਰਹੀ ਸੀ ਛੁੱਟੀਆਂ ਕਰ?
ਛੁੱਟੀਆਂ ਘਰ ਆ ਰਹੀ ਸੀ।
ਅੱਛਾ ਜੀ।
ਹਾਂਜੀ, ਤੇ
ਕੀ ਕਹਿੰਦੀ ਸੀ ਤੁਹਾਨੂੰ, ਮਾੜਾ ਮੋਟਾ ਕੋਈ ਗੱਲਬਾਤ ਕਰੀ ਹੋਊ, ਲਾਸਟ ਕਦੋਂ ਗੱਲ ਹੋਈ?
ਲਾਸਟ ਤਾਂ ਇਹੀ ਸੀ ਵੀ ਘਰ ਵੀ ਹੱਸਦੀ ਖੇਡਦੀ ਆ ਰਹੀ ਸੀ। ਆਪਣਾ ਸਕੂਲ ਤੋਂ ਮੈਡਮ ਨੇ ਗੱਲ ਕਰਾਈ ਸੀ ਤੇ ਗੱਲ ਕਰਾ ਕੇ ਉਸ ਤੋਂ ਬਾਅਦ ਬੱਸ ਸਟੈਂਡ ਆਈ, ਉੱਥੇ ਵੀ ਗੱਲ ਕੀਤੀ ਸੀ। ਫਿਰ ਉਸ ਤੋਂ ਬਾਅਦ ਨਹੀਂ ਗੱਲ ਹੋਈ।
ਨਾਂ ਕੀ ਸੀਗਾ ਬਈ?
ਰਵਨੀਤ ਕੌਰ।
ਤੇ ਕਿਹੜੀ ਕਲਾਸ 'ਚ ਪੜ੍ਹਦੀ ਸੀ?
ਪਲੱਸ 2 ਚ।
ਤੇ ਹੋਰ ਭਰਾ ਵੀ ਹੋਣਗੇ, ਉਹ ਵੀ ਉਡੀਕਦੇ ਹੋਣਗੇ।
ਹਾਂਜੀ, ਮੇਰੇ ਬੇਟੇ ਦਾ ਬਰਥਡੇ ਸੀ, ਪਰ ਅਸੀਂ ਬਰਥਡੇ ਕਦੀ ਮਨਾਇਆ ਸੀ ਕਿਉਂਕਿ ਕੱਲ ਮਤਲਬ ਸ਼ਹੀਦੀ ਜੋੜ ਮੇਲ ਆਪਣਾ ਬੱਚਿਆਂ ਦਾ ਹੁੰਦਾ ਨਾ, ਹੁਣ ਗੱਲ ਵੀ ਨਹੀਂ ਆ ਰਹੀ ਮੈਨੂੰ ਤੇ ਉਹਦੀ ਵਜ੍ਹਾ ਕਰਕੇ ਅਸੀਂ ਕਦੀ ਜਨਮ ਦਿਨ ਨਹੀਂ ਮਨਾਇਆ। ਛੋਟਾ 8 ਸਾਲ ਦਾ ਸੀਗਾ ਬੇਟਾ ਤੇ ਬੇਟੀ ਮੇਰੀ 8ਵੀਂ ਕਲਾਸ ਚ ਪੜ੍ਹਦੀ ਹੈ। ਛੋਟੇ ਦੋਨੋਂ ਭੈਣ ਭਰਾ ਛੋਟੇ ਆ, ਇਹ ਵੱਡੀ ਸੀ।
ਕਿੰਨੀਆਂ ਆਸਾਂ ਸੀ ਜਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਬੇਟੀ ਮੇਰਾ ਪੁੱਤ ਸੀਗਾ, ਕਹਿੰਦੀ ਪਾਪਾ ਮੈਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇਰੇ ਬਰਾਬਰ ਆਪਾਂ ਉਤਾ ਹੋ ਜਾਵਾਂਗੇ, ਕੁਝ ਬਣਨਾ। ਬਸ ਇਹੋ ਜਿਹੀਆਂ ਬੱਚਿਆਂ ਵਾਲੀਆਂ ਗੱਲਾਂ ਸੀਗੀਆਂ, ਜਿਵੇਂ ਬੱਚਿਆਂ ਕਹਿ ਲਓ ਸਿਆਣੀਆਂ ਗੱਲਾਂ ਹੀ ਸੀਗੀਆਂ। ਬਸ ਇਹੀ ਮੇਰੇ ਦੋ ਬੱਚੇ ਆ, ਉਹਨਾਂ ਦੀ ਪਰਵਰਿਸ਼ ਠੀਕ ਢੰਗ ਨਾਲ ਹੋ ਜਾਵੇ ਵੀ ਉਨੀ ਕੁ ਮੇਰੀ ਮਦਦ ਕੀਤੀ ਜਾਵੇ।
कल ये बहुत बड़ी दुर्घटना हुई है जी। इसमें हमारे गांव की एक मतलब परमजीत कौर थी, वाइफ ऑफ प्रेम सिंह की, और बहुत ही गरीब परिवार से संबंधित है ये। इनके पांच लड़की लड़की है, लड़का है नहीं, और खेती बाड़ी और मजदूरी का काम करते थे ये। घर की हालत बहुत खराब है और सरकार से गुजारिश है कि इनका कुछ सहायता करी जाए।
ਤੁਹਾਨੂੰ ਲੱਗਦਾ ਵੀ ਬੱਚੀ ਵੀ ਜਾਂਬਾਜ ਰਹੀ, ਇੱਕ ਆਪਦੀ ਭੈਣ ਬਚਾਈ, ਮਾਤਾ ਨੂੰ ਬਚਾਉਣ ਦੀ ਕੋਸ਼ਿਸ਼।
हाँ, बच्ची ने बहुत हिम्मत का काम किया जी, ठीक है, इनको सराहना होती है इसकी। छोटे बच्चे को इसने बचाया, ठीक है, माँ को बचाने की कोशिश की थी लेकिन नहीं बचा पाई।
ਕੀ ਬਾਂਹ ਫੜ ਲਈ ਸੀ।
जो मालिक की मर्जी आगे, और सरकार से विनती है कि इनकी सहायता करी जाए।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।